ਟੱਪਰਾ ਰੋਡ ਹੈ ਜਿਹੜਾ, ਉਹਦੇ ਤੇ ਬਣਿਆ ਹੋਇਆ ਹੈ।
ਚਲੋ।
ਤੇ ਕਿਰਪਾ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਖਾਣਾ ਉੱਥੇ ਲੱਗਿਆ ਹੋਇਆ, ਸਾਰੇ ਜ਼ਰੂਰ ਖਾ ਕੇ ਜਾਣ। ਸ਼ੁਕਰੀਆ ਜੀ।
ਆਪਣੇ ਪਾਸ ਹੈ
ਨਹੀਂ ਸਰ, ਇਹਨਾਂ ਦੀ ਜ਼ਿਆਦਾ ਜੀ।
ਜ਼ਿਆਦਾ ਹੈ।
ਬੱਚੇ ਬਹੁਤ ਵਧੀਆ ਆ ਰਹੇ ਨੇ ਜੀ ਇਹਦੇ।
ਪ੍ਰੋਡਕਸ਼ਨ ਤੇ ਜ਼ਿਆਦਾ ਫੋਕਸ।
ਦੁੱਲਾ ਨਾਂ ਰੱਖਿਆ ਹੋਇਆ ਜੀ।
ਕਿੰਨੀ ਮਤਲਬ ਇਹਦੀ ਮਾਂ ਦਾ
ਮਾਂ ਕਿਹੜੀ
ਇਹ ਚੋਮੋ ਵਾਲੀ ਬਲੱਡ ਲਾਈਨ ਹੈ ਜੀ, ਮਸ਼ਹੂਰ ਆ, ਤੁਸੀਂ ਸ਼ਾਇਦ ਸੁਣਿਆ ਹੋਊਗਾ।
ਉਹ ਜਿਹੜੀ ਮਲੌਦ ਕੋਲ ਆ?
ਹਾਂਜੀ, ਬਬਲਾ ਚੋਮੋ ਵਾਲਾ, ਇਹ ਉਹਨਾਂ ਦੀ ਬਲੱਡ ਲਾਈਨ ਹੈ ਜੀ।
ਕੀ ਸਪੈਸ਼ਲਿਟੀ ਹੈ? ਸਾਈਜ਼ ਹੈ?
ਇਹਨਾਂ ਨੇ ਕਦੇ ਵੀ ਸਪੌਟ ਵਾਲੀ ਬੱਕਰੀ ਨਹੀਂ ਰੱਖੀ, ਪਿਓਰ ਕਾਲੇ ਤੇ ਹੀ ਕੰਮ ਕੀਤਾ ਜੀ ਅੱਜ ਤੱਕ, ਕਿ ਪੀੜ੍ਹੀ ਦਰ ਪੀੜ੍ਹੀ ਉਹਨਾਂ ਦੀ ਇਹ ਖਾਸੀਅਤ ਇਹ ਆ ਤੇ ਬਹੁਤ ਵਧੀਆ ਇਹਨਾਂ ਦਾ। ਹਜੇ ਇਹਨੂੰ ਅਸੀਂ ਥੋੜੀ ਹਾਈਟ ਘੱਟ ਮੰਨਦੇ ਆ, ਹਾਈਟ ਥੋੜੀ ਘੱਟ, ਪਰ ਸਾਫ਼ ਬੱਚੇ ਬਹੁਤ ਆਉਂਦੇ ਨੇ ਉਹਨਾਂ ਦੇ।
ਏਜ ਕੀ ਹੈ?
ਇਹ ਹੈਗਾ ਜੀ 3.5 ਸਾਲ ਦਾ।
ਓਕੇ, ਤਾਂ ਕੰਪਲੀਟ ਹੋ ਗਿਆ।
ਹਾਂਜੀ।
ਇਹਨਾਂ ਦਾ ਕੋਈ ਮਿਲਕ ਪ੍ਰੋਡਕਸ਼ਨ ਮਦਰ ਦਾ ਜਾਂ
ਇਹਦੀ ਮਾਂ ਦਾ ਕੋਈ?
ਇਹਦੀ ਮਾਂ ਦਾ 4.5 ਲੀਟਰ, 2 ਤੋਂ 3, 2 ਤੋਂ 3 ਜੀ।
ਕੋਈ ਹੈ ਤਿੰਨ ਤੋਂ ਜ਼ਿਆਦਾ ਵੱਧ ਬੱਚੇ ਵਾਲੀ?
ਨਹੀਂ, ਤਿੰਨ ਬੱਚਿਆਂ ਵਾਲੀਆਂ ਆਪਣੇ ਕੋਲ।
ਤਿੰਨ ਬੱਚੇ।
ਤਿੰਨ ਬੱਚਿਆਂ ਵਾਲੀਆਂ ਹੈਗੀਆਂ।
ਇਹ ਹੁਣ ਬੱਚੇ ਹੋ ਰਹੇ ਜਿਵੇਂ ਕੋਈ ਤਿੰਨ ਬੱਚੇ ਵਾਲੇ ਹੈ?
ਹਾਂਜੀ। ਇਹਨਾਂ ਚੋਂ ਹੈਗੇ ਨੇ, ਹਾਂਜੀ, ਹੈਗੇ ਨੇ ਡਾਕਟਰ ਸਾਹਿਬ, ਕਈ ਤਿੰਨ ਤਿੰਨ ਬੱਚਿਆਂ ਵਾਲੇ ਨੇ।
ਜਿਵੇਂ ਇਹ ਹੈ, ਇਹ ਹੈ, ਇਹ ਹੈ, ਇਹ।
ਹਾਂਜੀ।
ਸੇਮ ਕਲਰ ਬਣ।
ਹਾਂਜੀ, ਉਹ ਤਿੰਨੋਂ ਇੱਕ ਦੇ ਨੇ, ਉਹਦੇ ਚ ਵੀ ਤਿੰਨੋਂ ਇੱਕ ਦੇ ਸੀਗੇ ਜੀ।
ਤਿੰਨੋਂ ਇੱਕ ਇੱਕ?
ਹਾਂਜੀ।
ਆ ਤਾਂ ਛੋਟੇ ਆ।
ਹਾਂਜੀ, ਛੋਟੇ ਹੈਗੇ ਜੀ।
ਕਰੈਕਟਰ ਬਹੁਤ ਵਧੀਆ ਸਰ।
ਮਹੀਨੇ ਦਾ ਤਾਂ ਹੋਣਾ ਨਹੀਂ।
ਨਹੀਂ, ਥੋੜੇ ਥੋੜੇ ਦਿਨਾਂ ਦੇ ਜੀ, ਥੋੜੇ ਦਿਨਾਂ ਦੇ।
ਕਿੰਨਾ ਚਿਰ ਦੁੱਧ ਚੋਂਦੇ?
ਅਸੀਂ ਡਾਕਟਰ ਸਾਹਿਬ ਦੁੱਧ ਪੂਰਾ ਹੀ ਪਿਆਉਂਦੇ ਜੀ ਇਹਨਾਂ ਨੂੰ।
3 ਮਹੀਨੇ?
ਹਾਂਜੀ, ਜਿੰਨਾ ਚਿਰ ਅਸੀਂ ਇਹਨਾਂ ਨੂੰ ਨਹੀਂ ਛੱਡਦੇ ਦੁੱਧ ਜੀ।
ਨਹੀਂ, ਛੱਡਦੇ ਹੀ ਨਹੀਂ।
ਅਸੀਂ ਇਹਨਾਂ ਨੂੰ ਅਸੀਂ ਜਿੰਨਾ ਚਿਰ, ਹਾਂਜੀ, ਉਹ ਨਹੀਂ, ਅਸੀਂ ਇਹਨਾਂ ਨੂੰ ਹੀ ਪਿਆਉਂਦੇ ਹਾਂ।
4-5 ਮਹੀਨੇ
ਚੰਗੀ ਹਾਈਟ ਕਰੂਗੀ, ਚੰਗੀ ਬੱਕਰੀ ਬਣੂਗੀ, ਉਹਨੂੰ ਖੁਰਾਕ ਦੀ ਜ਼ਰੂਰਤ ਹੈ।
ਉਨੀ ਜਲਦੀ ਇਹ ਆਪਣਾ weight ਜ਼ਿਆਦਾ ਗੇਨ ਕਰਦੇ ਨੇ ਜੀ।
ਆਪਣੇ ਵੀ ਆਪਣੀ
ਆਪਾਂ 3 ਮਹੀਨੇ ਦੇ ਮਹੀਨੇ ਕੰਪਲੀਟ ਕਰਦੇ।